ਇਹ 26 ਤਰੀਕ ਨੂੰ ਸਾਡੇ ਕੋਲ ਗੁਰਮੀਤ ਨਾਮ ਦਾ ਨਰਤਜ ਜਿਹੜਾ ਸੀ ਉਹ ਆਇਆ। ਉਹਨੇ ਦੱਸਿਆ ਕਿ ਮੇਰੇ ਕੋਲੋਂ ਤਿੰਨ ਵਿਅਕਤੀਆਂ ਨੇ ਜ਼ਬਰਦਸਤੀ 4 ਲੱਖ ਰੁਪਏ ਖੋਲਿਆ ਠੱਗਮਾ। ਤੇ ਇਹਦੇ ਬਿਆਨ ਤੇ ਕੇਸ ਰਜਿਸਟਰ ਕੀਤਾ ਗਿਆ। ਥਾਣਾ ਠੱਲਵਾ ਵਿਖੇ। ਇਨਸੀਡੈਂਟ ਇਹ 25 ਦਾ ਦੱਸਿਆ ਸੀ 25 ਤਰੀਕ ਨੂੰ ਵਾਪਰਦਾਤ ਹੋਈ ਹੈ। 26 ਤਰੀਕ ਨੂੰ ਕੇਸ ਰਜਿਸਟਰ ਕਰਕੇ ਜਿਹੜੀ ਹੈ ਅਗਲੀ ਕ੍ਰਿਤੀ ਜਿਹੜੀ ਹੈ ਸ਼ੁਰੂ ਕੀਤੀ ਗਈ। ਮੰਡਯੂਗ ਐਸਐਸਪੀ ਸਾਹ ਕੋ ਕੋਪਟਲਾ ਸ਼੍ਰੀਗੋੜਾ ਤੁਰੂਦੀ ਦੇ ਦਿਸ਼ਾ ਨਿਰਦੇਸ਼ ਤੇ ਇਹਦੀਆਂ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ ਹਨ ਕਿਉਂਕਿ ਇਸ ਨਾਚਿੰਗ 4 ਲੱਖ ਰੁਪਏ ਦੀ ਖੂਦ ਦਾ ਮਸਲਾ ਸੀਗਾ ਇਹਦੇ ਵਿੱਚ ਡੀਐਸਪੀ ਪੁਲਤ ਤੇ ਸੀਆਈਏ ਟੀਮ ਜਿਹੜੀ ਕੋਪਟਲਾ ਦੀ ਇੰਸਪੈਕਟਰ ਜਨਰ ਸਿੰਘ ਡੀਐਸਪੀ ਪਰਮਿੰਦਰ ਸਿੰਘ ਇਹਨੇ ਵਰਕਫੋਰਸ ਟੀਮਾਂ ਲੀਆਂ ਤਿਆਰ ਕੀਤੀਆਂ ਵਰਕਫੋਰਸ ਥਿਊਰੀਆਂ ਤੇ ਇਹਦਾ ਕੰਮ ਕੀਤਾ ਤੇ ਹੂਮਨ ਅਤੇ ਟੈਕਨੀਕਲ ਤਰੀਕੇ ਨਾਲ ਇਹ ਮਕਦਮੇ ਨੂੰ ਜਦੋਂ ਤੇਜ਼ ਕੀਤਾ ਤੇ ਤੋਂ ਪਤਾ ਲੱਗਿਆ ਕਿ ਗੁਰਮੀਤ ਸਿੰਘ ਜਿਨੇ ਇਹ ਆਪਣੇ ਆਪ ਬੜੀ ਆਪਣਾ ਵਾਰਦਾਤ ਕਰਾਈ ਸੀ ਇਹਦੇ ਭਤੀਜੇ ਦੇ ਵੈਸੇ ਸੀਗੇ ਭਤੀਜੇ ਨੇ ਇਹਨੂੰ ਕਿਹਾ ਸੀਗਾ ਵੀ ਮੇਰੇ ਪੈਸੇ ਚਾਚਾ ਜੀ ਜਲੰਧਰ ਤੋਂ ਲੈ ਆਏ ਇਹ ਪੈਸੇ ਜਿਹੜੇ ਸੀਗੇ ਇਹਨੂੰ ਹੜੱਪ ਕਰਨ ਲਈ ਇਹਨੇ ਵਾਰਦਾਤ ਸ਼ੋ ਕੀਤੀ ਹੈਗੀ ਇਹਦਾ ਦੋਸਤ ਹੈਗਾ ਸੰਤੋਖ ਉਹਨੂੰ ਇਹਨੇ ਪੈਸੇ ਭਰਾ ਦਿੱਤੇ ਸੀ ਔਰ ਇਹ ਝੂਠ ਇਹਨੇ ਥਾ ਕੇ ਪੁਲਿਸ ਕੋਲ ਇਨਫੋਰਮੇਸ਼ਨ ਦਿੱਤੀ ਕਿ ਮੇਰੇ ਪੈਸੇ ਜਿਹੜੇ ਉਹ 3-4 ਲੱਖ ਰੁਪਏ ਹੋ ਕੇ ਲੱਗੇ ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਸੰਤੋਖ ਜਿਹਨੂੰ ਇਹਨੂੰ ਪੈਸੇ ਦੇ 30 ਲੱਖ ਕਰੀ। ਔਰ ਇਹਨਾਂ ਦਾ ਮਦੇਈ ਮੁਕਦਮਾ ਗੁਰਮੀਤ ਸਿੰਘ ਇਹਨੂੰ ਅਤੀ ਪੜਤਾਰੇ ਜੇ ਮਿਲਿਆ ਨੀ ਹੈਗਾ ਸਮਝ। ਤੇ ਇਹਦੇ ਕੋਲ 385000 ਜਿਹੜਾ ਸਾਨੂੰ ਰਕਮ ਹੋ ਚੁੱਕੀ ਹੈ। ਗੁਰਮੀਤ ਸਿੰਘ ਮਾਸਟਰਮਾਈਂਡ ਜਿਹਾ ਇਹਦੇ ਪਹਿਲੇ ਪਹਿਲਾਂ ਕੋਈ ਕ੍ਰੀਨੋ ਬੈਕਗ੍ਰਾਉਂਡ ਜਿਹੜਾ ਜੋ ਸਿੱਖ ਨਹੀਂ ਕੋਈ ਕੋਈ ਨਾ। ਇੱਕ ਇਸ ਟ੍ਰੈਕ ਤੇ ਜਾ ਕੇ ਆਪਾਂ ਨੂੰ ਉਸ ਤਰ੍ਹਾਂ ਸਵਿਧ ਕਰਦੇ ਚੰਕੇ ਨਾ। ਇਹ ਟੈਕਨੀਕਲ ਤਰੀਕੇ ਨਾਲ ਕੋਈ ਮੋਬਾਈਲ ਦੀ ਲੋਕੇਸ਼ਨ ਟਰੈਕ ਕਰਨੇ ਹਾਂ ਟੈਕਨੀਕਲ ਤਰੀਕੇ ਨਾਲ ਇਹਨੂੰ ਸਾਰਾ ਟਰੈਕ ਕੀਤਾ ਸੰਤੋਖ ਨੇ ਸਭ ਕੁਝ ਮੰਨ ਲਿਆ ਸੰਤੋਖ ਨੇ ਮੰਨ ਲਿਆ ਕਿ ਉੱਤੋਂ ਪੈਸੇ ਰਿਕਵਰ ਹੋ ਗਏ ਕਮ ਸਾਹ ਦੇ ਤਾਂ ਥੋੜਾ ਜਿਆਦਾ ਹੜਬੜਾ ਰਿਹਾ ਸੀ ਆਪਣੇ ਵਾਰ-ਵਾਰ ਚੇਂਜ ਕਰ ਰਿਹਾ ਸੀ ਜੀ ਜੀ ਉੱਤੋਂ ਵੀ ਦਾ ਨਿਤੌ ਨਿਤੌ ਪੈਸੇ ਦੇਖੋ ਤਾਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ